ਬੇਬੇ ਬਾਪੂ ਦੁਨੀਆ ਤੋਂ ਚਲੇ ਗਏ ਤੇਰੇ ਨਸ਼ੇ ਦੇ ਕਰਕੇ, ਪਛਤਾਵਾ ਹੈਗਾ ਇਸ ਗੱਲ ਦਾ?
ਬਈ ਪਛਤਾਵਾ ਤਾਂ ਬਹੁਤ ਆ ਬਈ ਯਾਰ, ਕਿਉਂਕਿ ਬਈ ਮੈਂ ਚਿੱਟਾ ਪੀਂਦਾ ਸੀਗਾ ਨਾ, ਖਾਂਦਾ ਸੀਗਾ, ਉਸ ਚੱਕਰ ਦੇ ਵਿੱਚ ਮੇਰੇ ਬੇਬੇ ਬਾਪੂ ਚਲੇ ਗਏ ਹੈ ਨਾ, ਅਤੇ ਉਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਵੱਡਾ ਅਫਸੋਸ ਆ ਅਤੇ ਉਹ ਕਦੇ ਮੁੜ ਕੇ ਨਹੀਂ ਆ ਸਕਦੇ ਵੀ ਉਹ ਮੈਨੂੰ ਨਸ਼ਾ ਛੁਡਾਉਂਦੇ ਸੀਗੇ ਅਤੇ ਇਸ ਚੱਕਰ ਦੇ ਵਿੱਚ ਮੈਂ ਪੈਸੇ ਲੈਣ ਦੀ ਖਾਤਰ ਉਹਨਾਂ ਦੇ ਹੱਥ ਵੀ ਬਹੁਤ ਵਾਰੀ ਚੱਕਿਆ ਹੈ ਨਾ, ਅਤੇ ਇਹ ਚੀਜ਼ ਦਾ ਮੈਨੂੰ ਬਹੁਤ ਅਫਸੋਸ ਆ। ਅੱਜ ਜੇ ਮੈਂ ਨਸ਼ਾ ਛੱਡ ਵੀ ਦਿੱਤਾ, ਭਾਵੇਂ ਮੈਂ ਲੱਖ ਸੋਨੇ ਦਾ ਬਣ ਜਾਣਾ, ਪਰ ਨਾ ਹੀ ਤਾਂ ਮੇਰੇ ਮਾਂ ਪਿਓ ਵਾਪਸ ਮੁੜਨ ਬਈ ਅਤੇ ਨਾ ਹੀ ਜਿਹੜਾ ਮੇਰੇ ਧੱਬਾ ਲੱਗਿਆ ਇਹ ਲਵੇ।
ਇਹ ਨਸ਼ੇ ਦੀ ਦਲਦਲ 'ਚ ਫਸਿਆ ਕਿਵੇਂ ਬਾਈ?
ਨਸ਼ੇ ਦੀ ਦਲਦਲ ਵਿੱਚ ਬਈ ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ ਆ ਬਈ, ਉਦੋਂ ਹੋ ਗਿਆ ਸੀ ਕੰਮ ਯਾਰ ਬਈ।
ਅੱਛਾ, ਇੱਕ ਗੱਲ ਇਹ ਬੜੀ ਕਹਿ ਦਿੰਦੇ, ਅਗਲਾ ਕਹਿ ਦਿੰਦਾ ਯਾਰ ਫਲਾਨੇ ਨੇ ਮੈਨੂੰ ਨਸ਼ੇ ਤੇ ਲਾਤਾ, ਫਲਾਨਾ ਮੈਨੂੰ ਗੋਲੀਆਂ ਖਵਾ ਗਿਆ, ਫਲਾਨੇ ਨੇ ਮੈਨੂੰ ਸ਼ਰਾਬ ਤੇ ਲਾਤਾ। ਕੀ ਸੱਚਮੁੱਚ ਕੋਈ ਲਾਉਂਦਾ ਕਿ ਆਪ ਦੀ ਆਪ ਬੰਦਾ ਲੱਗਦਾ?
ਨਹੀਂ ਬਈ, ਕੋਈ ਨਹੀਂ ਲਾਉਂਦਾ ਬਈ, ਆਪੇ ਹੀ ਲੱਗਦਾ ਬਈ, ਆਪੇ ਹੀ ਅਗਲੇ ਦਾ ਜੀਅ ਕਰਦਾ ਹੈਗਾ ਤਾਂ ਅਗਲਾ ਤਾਂ ਹੀ ਕਰਦਾ ਬਈ ਨਸ਼ਾ।
ਕੋਈ ਨਹੀਂ ਲਾਉਂਦਾ ਹਨਾ? ਮਨ ਕਰਦਾ ਅੰਦਰੋਂ।
ਜੇ ਜੀ ਹਾਂ, ਜੇ ਆਪਾਂ ਕੋਈ ਨਸ਼ਾ ਕਰਦੇ, ਜੇ ਕੋਲੇ ਕੋਈ ਬੈਠਾ ਹੋਊਗਾ ਜਿਹਦਾ ਜੀਅ ਕਰੂ ਤਾਂ ਉਹ ਫੇਰ ਹੀ ਕਹੂਗਾ। ਜੇ ਆਪਾਂ ਨੂੰ ਕਹਾਂਗੇ ਵੀ ਕਰ ਲਾ, ਜਿਹਦਾ ਦਿਲ ਹੀ ਨਹੀਂ ਕਰਦਾ ਤਾਂ ਫਿਰ ਉਹ ਕਾਹਤੋਂ ਨਸ਼ਾ ਕਰੂ।
ਕਈ ਵਾਰੀ ਐਂ ਕਹਿ ਦੇਣਾ ਨਹੀਂ ਉਹਨੇ ਬਈ ਧੱਕੇ ਨਾਲ ਖਵਾਤੀ, ਉਹਨੇ ਮੈਨੂੰ ਬੀੜੀ ਧੱਕੇ ਨਾਲ ਪਿਆਤੀ, ਉਹਨੇ ਚਿੱਟਾ ਧੱਕੇ ਨਾਲ ਲਵਾਤਾ, ਹੋ ਜਾਂਦਾ ਕਦੇ ਐਂ?
ਨਹੀਂ ਬਈ, ਐ ਨਹੀਂ ਹੁੰਦਾ, ਕਿਉਂਕਿ ਬਈ ਜਿਹੜਾ ਚਿੱਟਾ ਬਈ ਉਹ ਬੰਦੇ ਨੂੰ ਆਪ ਨਹੀਂ ਮਸਾਂ ਮਿਲਦਾ, ਕਿਸੇ ਨੂੰ ਕਿੱਥੋਂ ਲਵਾ ਦੂਗਾ।
ਨਹੀਂ ਹੁੰਦਾ। ਬਿਲਕੁਲ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਬਹੁਤ ਬੰਦੇ ਇਹ ਗੱਲ ਕਹਿੰਦੇ ਆ ਕਿ ਫਲਾਨੇ ਬੰਦੇ ਨੇ ਮੈਨੂੰ ਨਸ਼ੇ ਤੇ ਲਾਤਾ, ਮੈਨੂੰ ਆਹ ਕੁਛ ਕਰਤਾ, ਮੈਨੂੰ ਐਂ ਹੋ ਗਿਆ, ਪਰ ਕਦੇ ਵੀ ਇਦਾਂ ਦਾ ਕੁਛ ਵੀ ਨਹੀਂ ਹੁੰਦਾ। ਨਾ ਕੋਈ ਨਸ਼ੇ ਤੇ ਲਾਉਂਦਾ, ਨਾ ਕੋਈ ਕਰਦਾ। ਇਹ ਵੀਰ ਨੇ ਆਪ ਦੱਸਿਆ, ਆਪਣੇ ਆਪ ਨਸ਼ੇ ਤੇ ਲੱਗਿਆ ਸੀ।
ਹਾਂ ਬਈ, ਆਪਦੇ ਆਪ ਹੀ ਲੱਗਿਆ ਸੀ ਬਈ।
ਕਿੰਨੀ ਉਮਰ 'ਚ ਲੱਗ ਗਿਆ ਸੀ?
ਉਮਰ ਬਈ ਹੋ ਗਈ 19-20 ਸਾਲਾਂ ਦੀ ਉਮਰ।
ਉਦੋਂ ਲੱਗ ਗਿਆ ਸੀ।
ਹਾਂ ਬਈ।
ਕੀ ਕੁਛ ਹੰਢਾਇਆ ਨਸ਼ੇ ਦੇ ਦੌਰ ਦੇ ਵਿੱਚ?
ਬਈ ਨਸ਼ੇ ਦੇ ਦੌਰ ਦੇ ਵਿੱਚ ਤਾਂ ਬਹੁਤ ਕੁਛ ਬਈ ਵੇਖਣਾ ਪੈਂਦਾ ਨਾ, ਬਹੁਤ ਸਾਰੇ। ਪਹਿਲੀ ਗੱਲ ਤਾਂ ਬਈ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਬਈ ਜਿਹੜੇ ਲੋਕਾਂ ਤੋਂ ਪੈਸੇ ਮੰਗਣੇ ਪੈਂਦੇ ਆ, ਉਹ ਬਹੁਤ ਸ਼ਰਮ ਵਾਲੀ ਗੱਲ ਹੁੰਦੀ ਹੈ ਬਈ।
ਕਿਉਂ ਘਰੋਂ ਬੰਦ ਸੀ ਪੈਸੇ?
ਘਰੋਂ ਤਾਂ ਬਈ ਨਹੀਂ ਕਿ ਪਹਿਲਾਂ ਪਹਿਲਾਂ ਮਿਲਦੇ ਆ, ਹੁਣ ਘਰ ਦੇ ਕਿੰਨੇ ਕੁ ਦੇਈ ਜਾਣੇ, ਕਦੋਂ ਜਾ ਕੇ ਜੋ ਬੰਦੇ ਦੀ ਲਿਮਟ ਪੂਰੀ ਹੋਈ ਜਾਂਦੀ ਹੈ ਹੋਈ ਜਾਂਦੀ ਹੈ। ਫਿਰ ਬਈ ਬੰਦਾ ਜਦੋਂ ਕਿਸੇ ਤੋਂ ਪੈਸੇ ਮੰਗਦਾ, ਉਹ ਬਹੁਤ ਸ਼ਰਮ ਵਾਲੀ ਗੱਲ ਹੁੰਦੀ ਹੈ ਬਈ ਯਾਰ, ਬੰਦੇ ਨੂੰ ਬਹੁਤ ਸ਼ਰਮ ਆਉਂਦੀ ਹੈ ਉਹ।
ਇਹ ਨਸ਼ਾ ਕਰਨ 19-20 ਸਾਲ ਦੀ ਉਮਰ 'ਚ ਲੱਗ ਗਿਆ ਸੀ। ਕਾਰਨ ਕੀ ਬਣਿਆ ਨਸ਼ੇ ਦਾ? ਕੋਈ ਪਰਿਵਾਰ 'ਚ ਉਦਾਂ ਦੀ ਗੱਲਬਾਤ ਸੀਗੀ ਜਾਂ ਮਜਬੂਰੀ ਸੀ ਕੋਈ, ਜਾਂ ਘਰੇ ਸਰਦਾ ਵਰਦਾ ਨਹੀਂ ਸੀ?
ਨਹੀਂ ਬਈ, ਸਰਦਾ ਵਰਦਾ ਸਾਰਾ ਕੁਛ ਸੀ, ਜਾਂ ਨਸ਼ੇ 'ਤੇ ਤਾਂ ਬਈ ਮੈਂ ਸ਼ੌਂਕ ਸ਼ੌਂਕ 'ਚ ਹੀ ਲੱਗ ਗਿਆ ਕਹਿੰਦੇ ਬਈ।
ਇਹ ਵੀ ਯਾਰ ਸ਼ੌਂਕ ਬਣਾ ਲਿਆ।
ਇਹ ਬਈ ਪਹਿਲਾਂ ਪਹਿਲਾਂ ਸ਼ੌਂਕ ਹੀ ਹੁੰਦਾ ਬਈ, ਜਦੋਂ ਕੋਈ ਨਵਾਂ ਬੰਦਾ ਕਹਿੰਦਾ ਬਈ ਵੀ ਆਪਾਂ ਕੋਈ ਇਸ ਵੀ ਨਸ਼ਾ ਕਰਦੇ ਵਾਲੇ ਨੂੰ ਐਂ ਹੁੰਦਾ ਬਈ ਉਦੋਂ ਬੰਦੇ ਨੂੰ ਐਂ ਬੜੀ ਫੀਲਿੰਗ ਜਿਹੀ ਆਉਂਦੀ ਹੈ ਵੀ ਮੈਂ ਕਰ ਲਿਆ, ਕਰ ਲਿਆ। ਬਾਅਦ ਵਿੱਚ ਬਈ ਬੰਦਾ ਸ਼ੌਂਕ ਸ਼ੌਂਕ ਦੇ ਵਿੱਚ ਹੀ ਰਗੜਿਆ ਜਾਂਦਾ ਫਿਰ ਬਈ।
ਫਿਰ ਉਦੋਂ ਸ਼ੌਂਕ ਸ਼ੌਂਕ ਦੇ ਵਿੱਚ ਕੋਈ ਬਾਜ਼ਾਰਾਂ 'ਚ, ਕੋਈ ਪਿੰਡ 'ਚ, ਗਲੀ 'ਚ ਗੇੜੇ ਕੱਢਣੇ, ਹਵਾ ਕਰਨੀ, ਇਹ ਸਭ ਕੁਝ ਕਰਦੇ ਰਹੇ ਹੋ?
ਉਹ ਤਾਂ ਬਈ ਸਾਰਾ ਕੁਛ ਹੀ ਹੁੰਦਾ ਬਈ। ਫਿਰ ਉਦੋਂ ਫਿਰ ਨੂੰ ਐਂ ਹੁੰਦਾ ਨਾ ਵੀ ਮੈਂ ਨਸ਼ਾ ਕੀਤਾ ਵਾ, ਬੰਦਾ ਉਦੋਂ ਮਾੜਾ ਜਿਹਾ ਹੋ ਜਾਂਦਾ ਫੀਲਿੰਗ ਜਿਹੀ ਵਿੱਚ ਬਈ।
ਹੂੰ
ਪਰ ਉਹ ਤੋਂ ਬਾਅਦ ਵਿੱਚ ਜਦੋਂ ਇਹ ਮਜਬੂਰੀ ਬਣ ਜਾਂਦਾ, ਫਿਰ ਬੰਦੇ ਨੂੰ ਕੁਛ ਨਹੀਂ ਬਈ ਚੇਤੇ ਰਹਿੰਦਾ।
ਹੂੰ
ਫਿਰ ਬੰਦੇ ਨੂੰ ਫਿਰ ਤਾਂ ਬੰਦੇ ਨੂੰ ਇਹ ਹੁੰਦਾ ਵੀ ਹੁਣ ਹੱਲ ਕਰਨਾ ਵੀ ਕਿੱਥੋਂ ਕਰੀਏ, ਕਿਹੜੇ ਪਾਸੋਂ ਕਰੀਏ, ਬਸ ਬੰਦਾ ਇਸ ਪਾਸੇ ਫਿਰਦਾ ਰਹਿੰਦਾ।
ਹਾਂ।
ਫਿਰ ਕਿੰਨਾ ਟਾਈਮ ਘਰਦਿਆਂ ਨੂੰ ਨਹੀਂ ਪਤਾ ਲੱਗਿਆ ਸੀ ਇਸ ਚੀਜ਼ ਦਾ?
ਘਰਦਿਆਂ ਨੂੰ ਬਈ 3-4 ਸਾਲ ਨਹੀਂ ਪਤਾ ਲੱਗਿਆ ਵੀ, 3 ਕੁ ਸਾਲ ਨਹੀਂ ਪਤਾ ਲੱਗਿਆ ਹੋਣਾ ਬਈ।
ਹੂੰ
ਅਤੇ ਉਦੋਂ ਬਾਅਦ ਵਿੱਚ ਬਈ ਜਦੋਂ ਸਾਡੇ ਘਰੇ ਪਤਾ ਲੱਗ ਗਿਆ, ਉਹ ਵੀ ਬਈ ਕਿਤੇ ਬਈ ਮੈਂ ਬਾਹਲਾ ਹੋ ਗਿਆ ਸੈੱਟ ਹੋ ਗਿਆ ਅਤੇ ਬਈ ਉਦੋਂ ਵੀ ਘਰੇ ਫੋਨ ਫਾਨ ਕਰ ਦਿੰਦੇ ਜੋ ਫੋਨ ਫਾਨ ਕੱਢ ਕੇ ਹੈ ਨਾ।
ਹੂੰ ਹੂੰ
ਜਦੋਂ ਘਰ ਦੇ ਲੈ ਲੂ ਕੇ ਇੱਕ ਦੋ ਵਾਰੀ ਚੱਕ ਚੁੱਕ ਕੇ ਲਿਆਏ ਹੈ ਨਾ, ਉਵੇਂ ਘਰੇ ਪਤਾ ਲੱਗ ਗਿਆ।
ਹੂੰ
ਫਿਰ ਵੀ ਘਰ ਦੇ ਐਂ ਕੰਟਰੋਲ ਕਰਨ ਲੱਗ ਗਏ। ਅਤੇ ਇੱਕ ਵਾਰੀ ਬਈ ਮੈਨੂੰ
ਸੈਂਟਰ ਸੁੰਟਰ 'ਚ ਵੀ ਛੱਡਿਆ ਜਾਂ ਨਹੀਂ?
ਸੈਂਟਰ ਸੁੰਟਰ ਦੇ ਵਿੱਚ ਬਈ ਛੱਡਿਆ, ਪਰ ਸੈਂਟਰਾਂ ਵਿੱਚ ਨਹੀਂ ਕੋਈ ਛੱਡਦਾ ਬਈ ਨਸ਼ਾ ਉੱਥੇ ਕੋਈ ਬਈ ਛੱਡਦਾ ਹੀ ਨਹੀਂ ਉੱਥੇ ਕੋਈ ਬਈ, ਉੱਥੇ ਕੋਈ ਨਹੀਂ ਨਸ਼ਾ ਛੱਡਦਾ।
ਕੋਈ ਗੱਲ ਨਹੀਂ ਬਣੀ। ਹੂੰ।
ਇਹ ਤਾਂ ਦਿਮਾਗ ਦੀ ਗੱਲ ਹੁੰਦੀ ਹੈ ਬਈ, ਉੱਥੋਂ ਆ ਕੇ ਫਿਰ ਉਹੀ ਲੱਗ ਜਾਂਦਾ।
ਅਸਲ 'ਚ ਵੀ ਜਿੰਨਾ ਚਿਰ ਤੁਹਾਡਾ ਮਨ ਅੰਦਰੋਂ ਨਹੀਂ ਮੰਨਦਾ ਵੀ ਮੈਂ ਆਹ ਕੰਮ ਕਰਨਾ, ਆਹ ਨਹੀਂ ਕਰਨਾ, ਜਿੰਨਾ ਚਿਰ ਮੰਨਦਾ ਨਹੀਂ ਮਨ ਵੀ ਨਸ਼ਾ ਨਹੀਂ ਛੱਡਣਾ, ਓਨਾ ਚਿਰ ਭਲਾ ਤੁਹਾਨੂੰ ਦਵਾਈ ਦਵਾ ਲਓ, ਭਲਾ ਟੀਕੇ ਲਵਾ ਲਓ, ਭਲਾ ਸੈਂਟਰਾਂ 'ਚ ਛੱਡ ਲਓ, ਕੁਛ ਕਰ ਲਓ, ਬੰਦਾ ਨਹੀਂ ਨਸ਼ਾ ਛੱਡਦਾ।
ਕੁਛ ਕੁਛ ਮਰਜ਼ੀ ਕਰ ਲਓ ਬਈ, ਭਲਾ ਕੁੱਟ ਲਓ, ਮਾਰ ਲਓ, ਕੁਛ ਕਰ ਲਓ, ਜਿੰਨਾ ਚਿਰ ਬੰਦਾ ਮਨ ਹੀ ਨਹੀਂ ਮੰਨਦਾ ਉਹ ਨਹੀਂ ਛੱਡਦਾ ਬਈ।
ਬਹੁਤ ਵੱਡੀ ਗੱਲ ਕਹੀ ਹੈ ਇਸ ਵੀਰ ਨੇ, ਗੱਲ ਸੋਚਣ ਵਾਲੀ ਹੈ ਕਿ ਬੰਦੇ ਨੂੰ ਕੁੱਟ ਲਓ, ਮਾਰ ਲਓ, ਸੰਗਲ ਲਾ ਲਓ, ਕਿਤੇ ਛੱਡਿਆ ਉਹ ਕੁਛ ਕਰ ਲਓ, ਜਿੰਨਾ ਚਿਰ ਇੱਥੋਂ ਤੁਹਾਡਾ ਮਨ ਨਹੀਂ ਮੰਨਦਾ ਓਨਾ ਚਿਰ ਤੁਸੀਂ ਕਦੇ ਵੀ, ਮੈਂ ਕਹਿੰਦਾ, ਨਸ਼ਾ ਨਹੀਂ ਛੱਡ ਸਕਦੇ। ਕੋਈ ਵੀ ਕੰਮ ਆ, ਜੇ ਮੰਨ ਲਓ ਆਪਾਂ ਵੀਡੀਓ ਵੀ ਕਰਦੇ ਆ, ਕੋਈ ਖਬਰ ਵੀ ਕਰਦੇ ਆ ਹਨਾ, ਜਿੰਨਾ ਚਿਰ ਸਾਡਾ ਅੰਦਰੋਂ ਮਨ ਨਹੀਂ ਮੰਨੂ ਵੀ ਮੈਂ ਉਹ ਖਬਰ ਕਰਕੇ ਆਉਣੀ ਆ, ਉਹ ਵੀਡੀਓ ਉੱਥੇ ਜਾ ਕੇ ਬਣਾ ਕੇ ਆਉਣੀ ਆ, ਜਿੰਨਾ ਚਿਰ ਤੁਹਾਡਾ ਮਨ ਨਹੀਂ ਮੰਨਦਾ, ਉਹ ਬੇਸ਼ੱਕ ਤੁਸੀਂ ਕਰ ਵੀ ਲਵੋ, ਉਹਦੇ ਵਿੱਚ ਉਹ ਐਨਰਜੀ ਨਹੀਂ ਹੋਊ ਤੁਹਾਡੇ ਕੰਮ 'ਚ, ਉਹ ਵਧੀਆ ਆਨੰਦ ਹੀ ਨਹੀਂ ਹੋਊਗਾ ਜਿਹੜਾ ਲੋਕ ਉਹਨੂੰ ਦੇਖਣ, ਉਹਨੂੰ ਸੁਣਨ, ਠੀਕ ਆ। ਉਹੀ ਗੱਲ ਇਹ ਵੀਰ ਨੇ ਦੱਸੀ ਹੈ ਕਿ ਅਸਲ 'ਚ ਜਿੰਨਾ ਚਿਰ ਮਨ ਨਹੀਂ ਮੰਨਦਾ ਓਨਾ ਚਿਰ ਨਸ਼ਾ ਨਹੀਂ ਛੱਡ ਸਕਦਾ। ਮੈਨੂੰ ਸੈਂਟਰਾਂ 'ਚ ਵੀ ਛੱਡਿਆ ਗਿਆ, ਕੁੱਟਿਆ ਮਾਰਿਆ ਵੀ ਗਿਆ। ਪਰਿਵਾਰ 'ਚ ਕੌਣ ਕੌਣ ਸੀ ਤੇਰੇ?
ਪਰਿਵਾਰ ਦੇ ਵਿੱਚ ਬਈ ਮੇਰੀ ਮੰਮੀ ਅਤੇ ਮੇਰਾ ਪਿਓ ਹੀ ਸੀਗੇ ਅਤੇ ਇੱਕ ਮੇਰੇ ਪਿਓ ਦੀ ਬਈ ਇੱਕ ਵਾਰੀ ਮੌਤ ਹੋ ਜਾਂਦੀ, ਉਹ ਵੀ ਮੇਰੇ ਕਾਰਨ ਹੀ ਹੋਈ ਬਈ, ਜਾਣੀ ਕਿ ਇੱਕ ਵਾਰੀ ਬਈ ਬਾਹਲਾ ਟਾਈਟ ਹੋ ਗਿਆ ਕਿਤੇ, ਉਹ ਲੈ ਕੇ ਆਉਂਦੇ ਸੀਗੇ ਮੈਨੂੰ ਅਤੇ ਐਕਸੀਡੈਂਟ ਹੋ ਗਿਆ ਬਈ, ਉਹਦੀ ਮੌਤ ਹੋ ਗਈ।
ਹੂੰ ਹੂੰ
ਉਹ ਤੋਂ ਬਾਅਦ 'ਚ ਮੈਂ ਅਤੇ ਮੇਰੀ ਮਾਤਾ ਰਹਿ ਗਏ। ਉਹ ਤੋਂ ਬਾਅਦ ਵਿੱਚ ਜਦੋਂ ਕਿ ਉਹ ਫਿਰ ਡਿਪਰੈਸ਼ਨ ਜਿਹੇ ਵਾਲਾ ਕੰਮ ਹੋ ਜਾਂਦਾ ਬੰਦੇ, ਉਦੋਂ ਬੰਦਾ ਵੱਧ ਜਾਂਦਾ ਹੋਰ ਬਈ। ਅਤੇ
ਅੱਛਾ, ਜਦੋਂ ਮੌਤ ਤੋਂ ਬਾਅਦ ਵੀ ਤੂੰ ਜਾਣੀ ਸੁਧਰਨ ਵਾਲੇ ਪਾਸੇ ਨਹੀਂ, ਵੀ ਡਿਪਰੈਸ਼ਨ ਲੈ ਗਿਆ, ਵੀ ਹੋਰ ਨਸ਼ਾ ਕਰਨ ਲੱਗ ਗਿਆ।
ਉਦੋਂ ਫਿਰ ਬਈ ਐਂ ਹੋ ਜਾਂਦਾ ਬਈ ਬੰਦੇ ਨੂੰ ਵੀ ਹੁਣ ਕੀ ਕਰਾਂਗੇ, ਵੀ ਜ਼ਿੰਮੇਵਾਰੀ ਜਿਹੀ ਪੈ ਜਾਂਦੀ ਹੈ ਵੀ ਹੁਣ ਕਿੱਧਰ ਜਾਵਾਂਗੇ, ਕਿੱਧਰ ਜਾਵਾਂਗੇ।
ਵੇਖੋ, ਨਸ਼ੇ ਦੀ ਆੜ ਦੇ ਵਿੱਚ ਹੀ ਇਹ ਮੁੰਡੇ ਦਾ ਪਿਓ ਗਵਾਚਿਆ, ਐਕਸੀਡੈਂਟ ਹੋਇਆ, ਇਹਨੂੰ ਲੈਣ ਆਇਆ ਵੀ ਇਹ ਨਸ਼ੇ ਦੇ ਨਾਲ ਟੁੰਨ ਹੋਇਆ। ਮਾਤਾ ਜੀ ਹੈਗੇ ਨੇ ਹੁਣ?
ਇਸ ਟਾਈਮ ਹੈ ਨਹੀਂ ਬਈ, ਮਾਤਾ ਦੀ ਬਾਅਦ ਵਿੱਚ ਮੌਤ ਹੋ ਗਈ ਸੀਗੀ। ਇਸ ਟਾਈਮ ਬਈ ਮੈਂ ਇਕੱਲਾ ਹੀ ਹਾਂ, ਆਪ ਹੀ ਸਾਰਾ ਕੁਛ ਕਰਦਾ ਬਈ।
ਦੋਨੇ ਇਸੇ ਤੇਰੇ ਫਿਕਰਾਂ 'ਚ ਹੀ ਚਲੇ ਗਏ ਯਾਰ।
ਬਸ ਬਈ ਐਂ ਰੱਖ ਲਓ ਬਸ ਬਈ ਯਾਰ, ਹੋਰ ਫਿਕਰਾਂ ਦੇ ਵਿੱਚ ਹੀ ਕਹਿ ਦਿੰਦੇ ਜਦੋਂ ਮਾਂ ਦਾ ਇਕੱਲੀ ਰਹਿ ਜਾਂਦੀ ਹੈ।
ਜਦੋਂ ਬਾਪੂ ਦਾ ਮੌਤ ਹੋਈ, ਮਾਤਾ ਦੀ ਕਿੰਨਾ ਚਿਰ ਬਾਅਦੋਂ ਮੌਤ ਹੋ ਗਈ ਸੀ?
ਸਾਲ ਡੇਢ ਕੁ ਸਾਲ ਬਾਅਦ ਬਈ ਉਹ।
ਅੱਛਾ, ਤੇਰੇ ਬਾਪੂ ਦੀ ਮੌਤ ਵੀ ਤੇਰੇ ਨਸ਼ੇ ਕਰਕੇ ਹੋਈ ਤੇ ਉਸੇ ਸਾਲ ਡੇਢ ਸਾਲ ਮਗਰੋਂ ਤੇਰੀ ਮਾਤਾ ਦੀ ਮੌਤ ਵੀ ਤੇਰੇ ਨਸ਼ੇ ਕਰਕੇ ਹੋਈ।
ਹਾਂ ਫਿਰ ਬਈ ਇਹ ਕਿਉਂ ਘਰਦਿਆਂ ਨੂੰ ਐਂ ਫਿਕਰ ਹੋਣ ਲੱਗ ਜਾਂਦਾ ਬਈ ਮਾਤਾ ਨੂੰ ਬਈ ਹੁਣ ਵਿਆਹ ਕਰਨਾ ਹੈ ਕਰਨਾ, ਵੀ ਜੇ ਮੈਂ ਨਾ ਰਹੀ ਫਿਰ ਕੀ ਹੋਊ, ਐਂ ਉਹ ਟੈਨਸ਼ਨ ਲੈਣ ਲੱਗ ਜਾਂਦੇ ਵੀ ਘਰ ਦੇ।
ਰਿਸ਼ਤਾ ਰੁਸ਼ਤਾ ਕੋਈ ਛੇਤੀ ਹੁੰਦਾ ਨਹੀਂ ਬਈ ਬੰਦੇ ਨੂੰ ਜੋ ਨਸ਼ੇ ਨੁਸ਼ੇ ਕਰਦਾ ਹੁੰਦਾ, ਐਂ ਟੈਨਸ਼ਨਾਂ ਲੈਂਦੀ ਲੈਂਦੀ ਬਸ ਬਈ ਉਹਦੀ ਮੌਤ ਹੋ ਗਈ।
ਫਿਰ ਯਾਰ ਤੈਨੂੰ ਇਹ ਲੱਗਿਆ ਨਹੀਂ ਪਛਤਾਵਾ ਵੀ ਇਹ ਮੈਂ ਬਹੁਤ ਗਲਤ ਰਸਤੇ ਜਾ ਰਿਹਾ? ਕੱਲਾ ਕੱਲਾ ਤੂੰ ਹੈਗਾ, ਤੇਰੇ ਮਾਂ ਪਿਓ ਨੇ ਵੇਖੋ ਕਿੰਨੇ ਬੱਚੇ ਕੱਲੇ ਕੱਲੇ ਹੋਣਗੇ ਮਾਂ ਪਿਓ ਸਦਰਾਂ। ਕਈ ਵਾਰੀ ਨਾ ਅਸੀਂ ਇਹ ਗੱਲਾਂ ਕਹਿ ਦਿੰਨੇ ਆ ਵੀ ਸਰਕਾਰਾਂ ਠੀਕ ਆ ਚਿੱਟਾ ਬੰਦ ਹੋਊ, ਅਸਲ ਦੇ ਵਿੱਚ ਅਸੀਂ ਆਪਣੇ ਅੰਦਰ ਤੋਂ ਵੀ ਕੰਟਰੋਲ ਹੋਈਏ, ਅਸੀਂ ਵੀ ਤਾਂ ਜਿੱਦ ਕਰੀਏ ਵੀ ਅਸੀਂ ਨਸ਼ਾ ਛੱਡਣਾ। ਹਾਂ, ਬਹੁਤ ਨੌਜਵਾਨ ਨਸ਼ਾ ਛੱਡ ਰਹੇ ਆ, ਠੀਕ ਆ, ਬਹੁਤ ਨੌਜਵਾਨ ਸਹੀ ਰਸਤੇ ਤੇ ਆ ਰਹੇ ਆ, ਉਹ ਇੱਕ ਚੰਗੀ ਗੱਲ ਆ। ਮੈਂ ਕਹਿੰਦਾ ਮੋਟੀਵੇਟ ਕਰੋ ਨੌਜਵਾਨਾਂ ਨੂੰ, ਜੇ ਕੋਈ ਤੁਹਾਡਾ ਮਿੱਤਰ ਪਿਆਰਾ ਮਾੜੇ ਰਾਹ ਪਿਆ, ਚੰਗਿਆਂ ਦੇ ਨਾਲ ਚੰਗਿਆਂ ਨੂੰ ਲੈ ਕੇ ਤੁਰਨਾ ਤਾਂ ਹਰੇਕ ਤੁਰਦਾ, ਪਰ ਕਦੇ ਮਾੜਿਆਂ ਨੂੰ ਲੈ ਕੇ ਵੀ ਚੱਲਣ ਦੀ ਕੋਸ਼ਿਸ਼ ਕਰੀਏ, ਹਨਾ, ਇਹ ਵੀ ਸਾਡੇ ਲਈ ਜ਼ਰੂਰੀ ਆ। ਇਹ ਨੌਜਵਾਨ ਵੀਰ ਨੇ ਆਪਦਾ ਮਾਂ-ਬਾਪ ਆ ਜਿਹੜਾ ਉਹ ਵੀ ਨਸ਼ੇ ਦੇ ਵਿੱਚ ਗਵਾ ਲਿਆ। ਇਹ ਨਸ਼ੇ ਕਰਦਾ ਰਿਹਾ, ਉਹ ਰੋਕਦੇ ਰਹੇ, ਇਹ ਨਹੀਂ ਰੁਕਿਆ। ਇਸੇ ਫਿਕਰਾਂ 'ਚ ਉਹ ਦੋਨੇ ਇਸ ਜਹਾਨ ਤੋਂ ਕੂਚ ਕਰ ਗਏ ਤੇ ਹੁਣ ਇਹ ਇਕੱਲਾ ਰਹਿ ਗਿਆ। ਅੱਛਾ, ਨਸ਼ਾ ਕਿਹੜਾ ਕਿਹੜਾ ਕੀਤਾ ਬਾਈ?
ਨਸ਼ੇ ਬਈ ਸਾਰੇ ਹੀ ਕੀਤੇ ਆ ਬਈ। ਜੇ ਸ਼ੁਰੂਆਤ ਤਾਂ ਬਈ ਜਿਵੇਂ ਮੰਨ ਲਾ ਆਹ ਚਣੀ ਖੇਣੀ ਜੀ ਲਾਉਂਦੇ ਹੁੰਦੇ ਆ, ਕੂਲ ਲਿਪ ਵਗੈਰਾ, ਇਹ ਲਾ ਲਈ ਜਾਂ ਸਿਗਰਟ ਸੁਗਰਟ ਪੀ ਲਈ, ਨਿੱਕੇ ਨਿੱਕੇ ਜਿਹੜੇ ਨਸ਼ੇ ਹੁੰਦੇ ਜਾਂ ਨੋਰਮਲ ਜਿਨ੍ਹਾਂ ਨੂੰ ਆਪਾਂ ਨਸ਼ਿਆਂ 'ਚ ਹੀ ਨਹੀਂ ਗਿਣਦੇ।
ਸ਼ੁਰੂਆਤ ਕੀ ਕਰ? ਹੂੰ ਹੂੰ ਹੂੰ।
ਸ਼ੁਰੂਆਤ ਅਸਲ ਦੇ ਵਿੱਚ ਬਈ ਉੱਥੋਂ ਹੋਈ।
ਪਰ ਇੱਕ ਗੱਲ ਦੱਸ ਦਿੰਦਾ, ਨਸ਼ਿਆਂ 'ਚ ਨਹੀਂ ਗਿਣਦੇ, ਇਹਨੇ ਬੇਸ਼ੱਕ ਇਹ ਗੱਲ ਕਹੀ ਆ, ਨਸ਼ਾ ਨਸ਼ਾ ਹੀ ਹੁੰਦਾ। ਨਸ਼ਾ ਤਾਂ ਜਿਵੇਂ ਆਪਾਂ ਆਮ ਕਹਾਵਤ ਆ ਕਹਿੰਦੇ ਰੋਟੀ ਦਾ ਹੀ ਬਹੁਤ ਹੁੰਦਾ, ਉਹੀ ਬੰਦਾ ਦੋ ਟਾਈਮ ਦੀ ਕਮਾ ਕੇ ਖਾ ਲੇ ਉਹਦੇ ਲਈ ਬਹੁਤ ਆ। ਵੀਰੇ ਤੇਰਾ ਮੋਬਾਈਲ ਹਿੱਲੀ ਜਾਂਦਾ, ਕੈਮਰਾਮੈਨ ਮਾੜਾ ਧਿਆਨ 'ਚ ਰਿਹਾ, ਤੇਰਾ ਕੁਝ ਖਾਦਾ ਤਾਂ ਨਹੀਂ? ਠੀਕ ਆ। ਅੱਛਾ, ਕੀ ਕੀ ਨਸ਼ੇ ਹੋਰ ਕੀਤੇ?
ਹੋਰ ਅਗਾਂਹ ਫਿਰ ਬਈ ਜਿਹੜੇ ਮੈਡੀਕਲ ਨਸ਼ੇ ਆ ਜਾਂਦੇ, ਜਿਵੇਂ ਸੀਸੀਆਂ ਸੂਸੀਆਂ ਜਾਂ ਚਿੱਟਾ ਵਗੈਰਾ, ਐਂਡ 'ਤੇ ਆ ਕੇ ਤਾਂ ਬਈ ਸਭ ਚਿੱਟਾ ਹੀ ਰਹਿ ਗਿਆ ਬਈ, ਜਿਹੜਾ ਜਿਹੜਾ ਜਮਾਂ ਕਹਿੰਦਾ ਇਹ ਹੁੰਦੇ ਨਾ ਵੀ ਮਗਰ ਵੀ ਨਹੀਂ ਲਿਆ, ਬਸ ਉਹ ਚੱਲਿਆ।
ਕਿੰਨੇ ਪੈਸੇ ਦੀ ਬਰਬਾਦੀ ਕੀਤੀ ਇਸ ਨਸ਼ੇ ਦੇ ਦੌਰ 'ਚ?
ਬਈ ਪੈਸੇ ਦੀ ਤਾਂ ਕੋਈ ਗਿਣਤੀ ਨਹੀਂ, ਹਿਸਾਬ ਲਾ ਲਓ ਤੁਸੀਂ ਇੱਕ ਟਾਈਮ ਦੇ ਵੀ 3-3 4-4 ਹਜ਼ਾਰ ਰੁਪਈਆ ਇੱਕ ਵਾਰੀ ਦਾ ਲੱਗ ਜਾਂਦਾ ਦਿਨ ਦੇ ਵਿੱਚ।
ਕਿੰਨੇ ਵਾਰੀ ਖਾਂਦਾ ਸੀ ਦਿਨ 'ਚ?
ਦਿਨ 'ਚ ਚਾਰ ਵਾਰੀ, ਤਿੰਨ ਤਿੰਨ ਵਾਰੀ ਤਾਂ ਪੱਕੀ ਸੀ, ਉਦੋਂ ਵੱਧ ਤਾਂ ਚਾਰ ਵਾਰੀ ਵੀ ਹੋ ਜੇ, ਪੰਜ ਵਾਰੀ ਵੀ।
ਯਾਨੀ 15,000 ਰੁਪਏ ਤੱਕ ਜਾਂਦਾ ਸੀ ਡੇਲੀ ਦਾ।
ਹਾਂ ਬਈ, ਇੱਕ ਦਿਨ ਦਾ ਯਾਨੀ ਕਿ ਤਿੰਨ ਵਾਰੀ ਤਾਂ ਪੱਕੇ ਹੁੰਦੇ ਸੀ ਨਾ, ਉਦੋਂ ਬਾਅਦ ਵਿੱਚ ਜੇ ਕੋਈ ਪੈਸੇ ਆਏ, ਕਿਸੇ ਨੇ ਯਾਰ ਬੇਲੀ ਨੇ ਸੱਦ ਲਿਆ ਜਾਂ ਉਹਦੇ ਨਾਲ ਲਾ ਲਿਆ ਜਾਂ ਉਵੇਂ ਵੀ ਤਿੰਨ ਵਾਰੀ ਦਾ ਹਿਸਾਬ ਲਾ ਲਓ ਵੀ 12-13 ਹਜ਼ਾਰ ਦਾ ਪੱਕਾ ਸੀਗਾ ਹੀ ਸੀਗਾ। ਜੇ ਉਦੋਂ ਬਾਅਦ ਵਿੱਚ ਕੋਈ ਯਾਰ ਬੇਲੀ ਆ ਗਿਆ ਜਾਂ ਕੋਈ ਹੋਰ ਸ਼ਹਿਰ ਜਾ ਵੜੇ, ਸ਼ਹਿਰ ਜਾ ਕੇ ਉੱਥੋਂ ਖਾਲੀ ਮੁੜਨ ਨੂੰ ਜੀ ਕਰਨਾ, ਜਿਵੇਂ ਵੀ ਉੱਥੇ ਆ ਕੇ ਫੇਰ ਲਾਇਆ ਜਾਂਦਾ, ਕਰਿਆ ਜਾਂਦਾ, ਲਿਆਂਦਾ, ਐਂ ਵੀ ਜਾਣੀ ਹਾਂ 14-15 ਹਜ਼ਾਰ ਰੁਪਇਆ ਲੱਗ ਜਾਂਦਾ।
14-15,000 ਰੁਪਏ ਇਹ ਬੰਦਾ ਡੇਲੀ ਦਾ ਨਸ਼ਾ ਖਾਂਦਾ ਸੀ। ਤੇ ਤੁਸੀਂ ਇਹ ਗੱਲ ਸੋਚੋ, ਜ਼ਮੀਨ ਜਾਇਦਾਦ ਸੀਗੀ, ਵੇਚਿਆ ਕੁਛ?
ਹਾਂ, ਜ਼ਮੀਨ ਜਾਇਦਾਦ ਵੀ ਵੇਚ ਬਈ, ਪਹਿਲਾਂ ਤਾਂ ਨਹੀਂ ਵੇਚੀ, ਜਦੋਂ ਮੇਰੇ ਮਾਂ ਪਿਓ ਦੀ ਬਈ ਮੌਤ ਹੋ ਗਈ, ਉਦੋਂ ਬਾਅਦ ਵਿੱਚ ਮੈਂ ਥੋੜ੍ਹੀ ਜਿਹੀ ਪੈਲੀ ਵੇਚਤੀ ਸੀਗੀ ਬਈ।
ਹੂੰ।
ਕਹਿੰਦੇ ਜਦੋਂ ਆਪਦੇ ਹੱਥ ਸਾਰਾ ਕੁਛ ਹੋ ਜਾਂਦਾ ਨਾ, ਪਹਿਲਾਂ ਤਾਂ ਘਰ ਦੇ ਕੋਲ ਸਾਰਾ ਕੁਛ ਹੁੰਦਾ, ਉਦੋਂ ਤਾਂ ਨਹੀਂ ਵੇਚੀ ਬਈ, ਬਾਅਦ ਵਿੱਚ ਮੈਂ ਥੋੜ੍ਹੀ ਜਿਹੀ ਪੈਲੀ ਵੀ ਵੇਚਤੀ ਸੀ।
ਅੱਛਾ, ਫਿਰ ਜਦੋਂ ਨਸ਼ਾ ਕੀਤਾ ਜਾਂ ਤੇਰਾ ਮਾਂ ਪਿਓ ਕਦੇ ਯਾਰ ਤੈਨੂੰ ਸਮਝਾਉਂਦਾ ਸੀ, ਕਰਦਾ ਸੀ, ਤੇਰੇ ਕਦੇ ਗੱਲ ਖਾਨੇ ਨਹੀਂ ਪਈ ਬਾਈ ਯਾਰ?
ਬਈ ਖਾਨੇ ਪੈਂਦੀ ਨਹੀਂ, ਬੰਦਾ ਨਸ਼ੇ ਕੀਤੇ ਨੂੰ ਸਮਝਾਉਂਦੇ ਆ ਬਈ, ਜਦੋਂ ਨਸ਼ਾ ਕੀਤਾ ਹੁੰਦਾ ਹੈਗਾ ਅਤੇ ਉਦੋਂ ਫਿਰ ਨਸ਼ੇ ਕੀਤੇ ਦਿਮਾਗ ਦੇ ਵਿੱਚ ਕੀ ਵੜਦਾ।
ਹੂੰ। ਨਹੀਂ, ਆਖਰਕਾਰ ਤੜਕੇ ਤੂੰ ਉੱਠਦਾ ਹੋਏਗਾ, ਕੋਈ ਵੀ ਬੰਦਾ ਨਸ਼ਾ ਕਰਦਾ ਸਵੇਰੇ ਉੱਠਦਾ ਨਸ਼ਾ ਲੈ ਜਾਂਦਾ, ਉਦੋਂ ਕਦੇ ਸਵੇਰੇ ਤੇਰਾ ਮਾਂ ਪਿਓ ਤੈਨੂੰ ਦੱਸਦਾ ਹੋਊ, ਕਦੇ ਪਛਤਾਵਾ ਹੁੰਦਾ ਸੀ ਯਾਰ ਗਲਤ ਰਾਹ ਪੈ ਗਏ, ਨਹੀਂ ਇਹ ਪੈਣਾ ਸੀ?
ਬਈ ਉਦੋਂ ਤਾਂ ਨਹੀਂ ਪਛਤਾਵਾ ਪਛਤੂਆ ਕੁਛ ਵੀ ਹੋਇਆ, ਤੈਨੂੰ ਐਵੇਂ ਆਖਾਂ ਬਈ, ਕਿਉਂਕਿ ਸਵੇਰੇ ਉੱਠੇ ਹੀ ਬਈ ਹੁਣ 9-10 ਵਜੇ ਉੱਠਿਆ ਜਾਂਦਾ ਬੰਦੇ ਤੋਂ, ਠੀਕ ਹੈ ਬਈ।
ਉਦੋਂ ਵੀ ਐਂ ਹੁੰਦਾ ਸੀ ਵੀ ਨਸ਼ਾ ਹੋਵੇ ਕੋਲੇ।
ਹਾਂ, ਉਦੋਂ ਕੋਲੇ ਕੁਛ ਨਾ ਕੁਛ ਹੁੰਦਾ ਪਿਆ, ਕੁਛ ਨਾ ਕੁਛ ਮੂੰਹ 'ਚ ਤੜਕੇ ਪੈ ਪੈਣੀ ਪਾ ਲੈਣਾ ਬਈ, ਠੀਕ ਹੈ।
ਹਾਂ।
ਉਦੋਂ ਬਾਅਦ ਵਿੱਚ ਫੇਰ ਚੱਲ ਪੈਣਾ ਵੀ ਹੁਣ ਆਦਾ ਜੁਗਾੜ ਕਰਨ। ਵੀ ਨਸ਼ੇੜੀ ਬੰਦੇ ਨੂੰ ਬਈ ਗੱਡੀ ਉਸੇ ਚੀਜ਼ ਦੀ ਭਾਲੀ ਹੁੰਦੀ ਹੈ ਬਈ, ਚਿੱਟੇ ਦੀ ਲਾ ਲਓ ਤੁਸੀਂ।
ਹੂੰ
ਉੱਠਣ ਸਾਰ ਹੀ ਚਾਹ ਪੀ ਕੇ ਉਹਨੂੰ ਐਂ ਹੋ ਜਾਣਾ ਵੀ ਹੁਣ ਕਿੱਧਰੋਂ ਜੁਗਾੜ ਕਰਕੇ ਉਹਨੇ ਉੱਧਰ ਨੂੰ ਭੱਜਣਾ ਬਈ, ਉਹਨੇ ਕਿਸੇ ਦੀ ਗੱਲ ਨਹੀਂ ਸੁਣਨੀ, ਕਿਸੇ ਦੀ ਕੁਛ ਨਹੀਂ ਸੁਣਨਾ, ਉਹਨੇ ਉਸੇ ਪਾਸੇ ਨੂੰ ਭੱਜਣਾ ਉਹਦੇ ਨਸ਼ੇ ਬੰਨੀ ਨੂੰ ਹੀ।
ਹੂੰ ਹੂੰ।
ਅਤੇ ਉਦੋਂ ਬਈ ਕੋਈ ਅਫਸੋਸ ਫਸਾਸ ਨਹੀਂ ਹੋਇਆ। ਹੁਣ ਉਦੋਂ ਬਾਅਦ ਵਿੱਚ ਆ ਜਦੋਂ ਬੰਦੇ ਨੂੰ ਹੋਸ਼ ਆਉਂਦੀ, ਬੰਦਾ ਸਾਰਾ ਕੁਛ ਛੱਡ ਦਿੰਦਾ, ਉਹ ਤਾਂ ਬੰਦਾ ਬਹੁਤ ਪਛਤਾਉਂਦਾ ਬਈ, ਜਦੋਂ ਬੰਦਾ ਸਾਰਾ ਕੁਛ ਗਵਾ ਲੈਂਦਾ ਉਹਦਾ।
ਪਛਤਾਵਾ ਹੋਇਆ ਫਿਰ?
ਹਾਂ ਬਈ, ਪਛਤਾਵਾ ਤਾਂ ਬਈ ਹੁੰਦਾ ਹੀ ਆ, ਜਦੋਂ ਹੁਣ ਮੰਨ ਲਾ ਬੰਦਾ ਸਾਰਾ ਕੁਛ ਛੱਡ ਦਿੰਦਾ ਨਾ, ਉਹਦੇ ਬਾਅਦ ਤਾਂ ਪਛਤਾਵਾ ਬਈ ਬਹੁਤ।
ਹੁਣ ਕਿੰਨਾ ਟਾਈਮ ਹੋ ਗਿਆ ਨਸ਼ਾ ਛੱਡੇ ਨੂੰ?
ਹੁਣ ਬਈ ਮੈਨੂੰ ਘੱਟੋ ਘੱਟ ਸਾਲ ਵਾਂਗੂ ਹੋ ਗਿਆ ਬਈ, ਸਾਲ ਸਵਾ ਸਾਲ।
ਅੱਛਾ, ਬੇਬੇ ਬਾਪੂ ਪਹਿਲਾਂ ਹੀ ਤੇਰੇ ਨਸ਼ੇ ਕਰਦਿਆਂ ਦੁਨੀਆਂ ਤੋਂ ਚਲੇ ਗਏ ਸੀ, ਹੁਣ ਬੇਬੇ ਬਾਪੂ ਦੀ ਯਾਦ ਆਉਂਦੀ ਆ, ਕਦੇ ਪਛਤਾਵਾ ਹੁੰਦਾ ਵੀ ਬਹੁਤ ਗਲਤ ਗੱਲ ਕਰ ਲਈ ਯਾਰ ਇਹ?
ਬਈ ਬਹੁਤ ਪਛਤਾਵਾ ਹੁੰਦਾ ਨਾ ਬਈ ਵੀ ਮਾਂ ਪਿਓ ਬਈ ਉਹ ਦੁੱਖਾਂ ਦੇ ਵਿੱਚ ਹੀ ਤੁਰ ਗਏ ਨਾ, ਜਿਹੜੀ ਚੀਜ਼ ਮੈਂ ਛੱਡ ਚੁੱਕਿਆ ਉਸੇ ਕਾਰਨ ਕਰਕੇ ਉਹ ਤੁਰ ਗਏ ਨਾ ਉਹਦੇ ਦੁੱਖ ਦੇ ਵਿੱਚ। ਅਤੇ ਹੋਰ ਬਈ ਹੁਣ ਇਸ ਟਾਈਮ ਬਈ ਪਛਤਾਵਾ ਹੀ ਪਛਤਾਵਾ, ਹੁਣ ਆਪ ਰੋਟੀਆਂ ਲਾਉਣਾ, ਸਾਰਾ ਕੁਛ ਆਪ ਕਰਦਾ ਨਾ। ਵੀ ਮੰਨ ਲਾ ਇੱਕ ਹੁੰਦਾ ਨਾ ਵੀ ਮੰਨ ਲਾ ਜਿਹੜੇ ਆਪਦੇ ਸਕੇ ਸੰਬੰਧੀ ਹੁੰਦੇ ਬਈ, ਉਹ ਵੀ ਹਾਂ ਉਹ ਵੀ ਸਾਥ ਛੱਡ ਜਾਂਦੇ ਆ ਬਈ, ਹੈ ਨਾ।
ਚਾਚੇ ਤਾਏ।
ਅਤੇ ਇਸ ਟਾਈਮ 'ਤੇ ਭਲਾ ਮੈਂ ਜਮਾਂ ਸੁਧਰ ਗਿਆ ਨਾ, ਪਰ ਫਿਰ ਵੀ ਐਂ ਅਫਸੋਸ ਜਿਹਾ ਹੁੰਦਾ ਬਈ ਜਦੋਂ ਬੰਦਾ ਨਾ ਅਗਲੇ ਨੂੰ ਐਂ ਲੱਗਦਾ ਕਿ ਕਰਦਾ ਹੀ ਹੋਊਗਾ ਖਣੀ ਕੁਛ ਨਾ ਕੁਛ।
ਅੱਛਾ, ਹੁਣ ਕੋਈ ਯਾਰ ਬੇਲੀ, ਕੋਈ ਭੈਣ ਭਾਈ, ਕੋਈ ਪਿੰਡ ਚੋਂ ਕੋਈ ਚਾਚੇ ਤਾਏ ਕੋਈ ਬੁਲਾਉਂਦਾ ਤੈਨੂੰ?
ਬਈ ਪਿੰਡ ਪੁੰਡ ਦੇ ਵਿੱਚ ਮੇਰਾ ਹੈ ਨਹੀਂ ਕਿਸੇ ਨਾਲ ਇੰਨਾ, ਐਵੇਂ ਕਹਦੇ ਹਾਂ।
ਬੁਲਾਉਂਦੇ ਨਹੀਂ ਹਜੇ ਵੀ ਉਹੀ ਚੀਜ਼।
ਨਹੀਂ ਬਈ, ਉਹੀ ਚੀਜ਼ ਹੁੰਦੀ ਬਈ।
ਅਸਲ 'ਚ ਕਿਤੇ ਨਾ ਕਿਤੇ ਇਹ ਵੀ ਤੂੰ ਆਪ ਇਹ ਗੱਲ ਮੰਨਦਾ ਮੇਰਾ ਭਰਾਵਾ ਵੀ ਅਸਲ ਦੇ ਵਿੱਚ ਮਾਂ ਪਿਓ ਤੇਰੇ ਮਰੇ ਨਹੀਂ, ਅਸਲ ਦੇ ਵਿੱਚ ਤੂੰ ਹੀ ਕਤਲ ਕੀਤੇ, ਤੂੰ ਹੀ ਉਹ ਗਲਤ ਰਾਹ ਤੇ ਤੁਰਿਆ, ਤੇਰੇ ਪੈਰੋਂ ਉਹ ਮਰੇ।
ਇਹ ਬਈ ਕਹਿ ਸਕਦੇ ਹਾਂ ਆਪਾਂ, ਪਰ ਜਿਵੇਂ ਇੱਕ ਬਈ ਹੋਰ ਜੇ ਮੰਨ ਲਾ ਨਾ ਹੁਣ ਤੁਸੀਂ ਅੱਜ ਤੋਂ 6 ਮਹੀਨੇ ਪਹਿਲਾਂ ਲਾ ਲਓ ਜਾਂ ਹੁਣ ਵੀ ਹੋ ਸਕਦਾ ਨਾ, ਜਦੋਂ ਮੰਨ ਲਾ ਆਪਾਂ ਕਿਸੇ ਪਾਸੇ ਮੋਟਰਸਾਈਕਲ ਲੈ ਕੇ ਜਾਂ ਗੱਡੀ ਲੈ ਕੇ ਜਾਂਦੇ ਹਾਂ ਨਾ, ਭਲਾ ਬੰਦਾ ਤੇ ਕੰਮ ਹੀ ਜਾਂਦਾ ਬਈ, ਜਿਹੜੇ ਤੁਹਾਡੇ ਮੋੜਾਂ 'ਤੇ ਬੈਠੇ ਹੋਣਗੇ ਬੰਦੇ ਜਾਂ ਜਿਨ੍ਹਾਂ ਨੇ ਤੈਨੂੰ ਵੇਖ ਲਿਆ ਜਾਂਦੇ ਆਉਂਦੇ ਨੂੰ ਹੈ ਨਾ, ਉਹਨਾਂ ਨੇ ਆਹੀ ਕਹਿਣਾ ਵੀ ਇਹ ਨਸ਼ਾ ਕਰਨ ਹੀ ਜਾਂਦਾ।
ਹੂੰ ਹੂੰ ਹੂੰ
ਉਹ ਬੰਦੇ ਨੂੰ ਵੀ ਉਹ ਵੀ ਬਹੁਤ ਤਕਲੀਫ ਦਿੰਦਾ ਬਈ ਬੰਦੇ ਨੂੰ। ਅਗਲਾ ਕਹਿੰਦਾ ਹੁਣ ਵੀ ਜੇ ਗਿਆ ਤਾਂ ਮੈਂ ਕੰਮ ਸੀ, ਨਾਲ ਦਾ ਦੱਸਦਾ, ਉਹ ਕਹਿੰਦਾ ਤੇਰੀਆਂ ਤਾਂ ਗੱਲਾਂ ਹੋਈ ਜਾਂਦੀਆਂ, ਨਸ਼ਾ ਕਰਕੇ ਆਇਆ ਤੂੰ ਉੱਥੇ ਗੱਲਾਂ ਕਰਦੀ ਵੀ ਉੱਧਰ ਨੂੰ ਗਿਆ।
ਹੂੰ।
ਇਹ ਵੀ ਬਈ ਐਂ ਲੋਕ ਛੱਡਣ ਵੀ ਨਹੀਂ ਦਿੰਦੇ ਕੁਛ ਵੀ, ਲੋਕ ਗੱਲਾਂ ਹੀ ਬਣਾਈ ਜਾਂਦੇ, ਨਾ ਕੋਲੇ ਖੜਨ ਦਿੰਦੇ। ਅਗਲਾ ਕਹਿੰਦਾ ਵੀ ਨਸ਼ੇੜੀ ਆ ਗਿਆ ਬਈ, ਨਸ਼ੇੜੀ ਆ ਗਿਆ, ਬਸ ਐਂ ਕਰਦੇ ਆ ਬਈ ਤਾਂ ਹੀ।
ਵੇਖੋ, ਇੱਕ ਗੱਲ ਇਸ ਮੁੰਡੇ ਨੇ ਕਹੀ, ਕਹਿੰਦਾ ਮੈਂ ਸੁਧਰ ਚੁੱਕਿਆ, ਸਾਲ ਹੋ ਗਿਆ ਨਸ਼ਾ ਨਹੀਂ ਕਰਦਾ, ਪਰ ਅੱਜ ਵੀ ਲੋਕ ਮੈਨੂੰ ਇਹ ਕਹਿੰਦੇ ਆ ਵੀ ਮੈਂ ਕਿਤੇ ਵੀ ਜਾਣਾ ਆਪਦੇ ਕੰਮ ਧੰਦੇ, ਲੋਕ ਕਹਿੰਦੇ ਆ ਨਸ਼ੇੜੀ ਆ ਗਿਆ, ਲੋਕ ਕਹਿੰਦੇ ਆ ਨਸ਼ੇੜੀ ਚਲਾ ਗਿਆ, ਲੋਕ ਕਹਿੰਦੇ ਆ ਨਸ਼ੇੜੀ ਖੜਾ। ਮੈਂ ਇੱਕੋ ਹੀ ਗੱਲ ਕਹਿਣਾ ਕਿ ਪਹਿਲਾਂ ਬੰਦਾ ਆਪਣੀ ਆਦਤ ਬਣਾਉਂਦਾ ਤੇ ਫਿਰ ਉਦੋਂ ਬਾਅਦ ਆਦਤ ਬੰਦੇ ਨੂੰ ਆਪਣਾ ਨਾਮ ਦਿੰਦੀ ਆ। ਕਿਉਂਕਿ ਜਿਵੇਂ ਕਿ ਪਹਿਲਾਂ ਇੱਕ ਚੋਰ ਆ ਮੰਨ ਲਓ, ਪਹਿਲਾਂ ਉਹ ਬੰਦਾ ਚੋਰੀ ਕਰਨ ਲੱਗਦਾ, ਠੀਕ ਆ, ਜਦੋਂ ਲੋਕਾਂ ਨੂੰ ਪਤਾ ਲੱਗ ਜਾਂਦਾ ਫਿਰ ਉਹ ਚੋਰੀ ਉਹਨੂੰ ਆਪਣਾ ਨਾਮ ਦੇ ਦਿੰਦੀ ਆ, ਲੋਕ ਉਹਨੂੰ ਫਿਰ ਚੋਰ ਕਹਿੰਦੇ ਆ। ਇਹਦੇ ਉੱਪਰ ਇਹ ਟੈਗ ਲੱਗ ਗਏ, ਇਹਦੇ ਉੱਪਰ ਇਹ ਟੈਗ ਲੱਗੇ ਹੋਏ ਆ ਕਿ ਇਹ ਬੰਦਾ ਨਸ਼ਾ ਕਰਦਾ ਸੀ, ਇਹ ਨਸ਼ੇੜੀ ਹੀ ਵੱਜੂਗਾ। ਇਸੇ ਕਰਕੇ ਤੁਸੀਂ ਜਿਹੋ ਜਿਹਾ ਕੰਮ ਕਰੋਗੇ ਨਾ, ਉਹੋ ਜਿਹਾ ਹੀ ਤੁਹਾਡੇ ਉੱਪਰ ਜਿਹੜਾ ਟੈਗ ਆ ਉਹ ਲੱਗ ਜਾਣਾ। ਜਿਵੇਂ ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਵੀ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਹਨਾ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਵੀ ਤੁਸੀਂ ਚੰਗਾ ਕੀਤਾ ਬੁਰਾ ਕੀਤਾ ਉਹ ਕਿਤੇ ਨਾ ਕਿਤੇ ਤੁਹਾਡਾ ਵਾਚਿਆ ਜਾਣਾ। ਕਰਮ ਕਿਹੋ ਜਿਹੇ ਕੀਤੇ ਆ, ਠੀਕ ਆ, ਤੁਸੀਂ ਚੰਗਿਆਈ ਦੇ ਨੇੜੇ ਹੋ, ਇਹ ਤੋਂ ਦੂਰ ਹੋ, ਕਿਵੇਂ ਵੀ ਆ, ਇਹ ਚੀਜ਼ ਵਾਚੀ ਜਾਣੀ ਆ। ਤੇ ਤੁਸੀਂ ਦੇਖੋ, ਇਹ ਵੀਰ ਕਹਿੰਦਾ ਕਿ ਅੱਜ ਮੈਂ ਇਕੱਲਾ ਰਹਿ ਗਿਆ, ਆਪ ਹੀ ਰੋਟੀ ਪਾਣੀ ਕਰਦਾ, ਮਾਂ ਪਿਓ ਚਲੇ ਗਏ, ਪਰ ਅੱਜ ਵੀ ਮੈਨੂੰ ਕੋਈ ਬੁਲਾਉਂਦਾ ਨਹੀਂਗਾ। ਅੱਜ ਜੇ ਮੈਂ ਕਿਤੇ ਜਾਣਾ ਵੀ ਆ, ਮੈਨੂੰ ਚੱਲ ਕੋਈ ਨਾ ਕੋਈ ਦੱਸਦਾ ਵੀ ਤੈਨੂੰ ਕਹਿੰਦੇ ਆ ਵੀ ਆ ਨਸ਼ੇੜੀ ਆ ਗਿਆ, ਚਲੇ ਗਏ। ਜਿਹੜੇ ਕੋਈ ਤੇਰੇ ਯਾਰ ਬੇਲੀ ਸੀ, ਕੋਈ ਨਾਲ ਮਿੱਤਰ ਸੀ, ਉਹਨਾਂ ਨੇ ਨਸ਼ਾ ਛੱਡਿਆ ਕਿ ਉਹ ਇਸੇ ਦਲਦਲ 'ਚ ਆ?
ਨਹੀਂ ਬਈ, ਨਾਲ ਦੇ ਤਾਂ ਮੇਰੇ ਕੋਈ ਇੱਕ ਦੋ ਜਣੇ ਕਰਦੇ ਹੋਣਗੇ ਬਈ, ਕਿਉਂਕਿ ਜਦੋਂ ਬੰਦੇ ਦਾ ਇਹ ਪਾਸੇ ਹੋਏ ਨਾ, ਬੰਦਾ ਦਾ ਬੜਾ ਧਿਆਨ ਰਹਿੰਦਾ ਨਹੀਂ ਬਈ। ਯਾਰਾਂ ਬੇਲੀਆਂ ਬੰਨੇ ਬੰਦੇ ਨੂੰ ਆਪਦੀ ਬਈ ਬੰਦਾ ਆਪਦੇ ਕੰਮ 'ਚ ਹੀ ਤੁਰਿਆ ਫਿਰਦਾ ਨਸ਼ੇ ਵਾਲੇ 'ਚ ਹੀ।
ਹੁਣ ਕੀ ਕੰਮ ਕਾਰ ਨਾਲ ਨਾਲ ਕਰਦਾ? ਖੇਤੀ ਦਾ ਕਰਦਾ, ਆਪਦੀ ਜ਼ਮੀਨ ਦਾ ਕੰਮ ਕਾਰ, ਰੋਟੀ ਪਾਣੀ ਸਾਰਾ ਆਪ ਕਰਦਾ?
ਹਾਂ ਬਈ, ਹੁਣ ਬਈ ਸਾਰਾ ਕੁਛ ਮੈਂ ਆਪ ਹੀ ਕਰਦਾ, ਖੇਤੀਬਾੜੀ ਦਾ ਕੰਮ ਕਰਦਾ, ਸਾਰਾ ਕੁਛ ਕਰਦਾ ਬਈ, ਯਾਨੀ ਕਿ ਜਮਾਂ ਮੈਂ ਠੀਕ ਹੋ ਚੁੱਕਿਆ ਅਤੇ ਯਾਨੀ ਕਿ ਸਾਰਾ ਕੁਛ ਛੱਡ ਚੁੱਕਿਆ। ਪਰ ਜੇ ਮੈਂ ਕਿਤੇ ਕੋਈ ਕੰਮ ਤੁਹਾਨੂੰ ਦੱਸਿਆ ਜਿਵੇਂ ਜਾਂਦਾ, ਅਗਲਾ ਕਹਿੰਦਾ ਵੀ ਨਸ਼ਾ ਕਰਨ ਹੀ ਗਿਆ ਹੋਊਗਾ, ਵੀ ਐਂ ਬੈਠੇ ਮੋੜਾਂ 'ਤੇ ਗੱਲਾਂ ਕਰੀ ਜਾਂਦੇ ਆ, ਇਹਦਾ ਬਈ ਗਿਆ ਤੇ ਇਹਦਾ ਤਾਂ ਨਸ਼ਾ ਚਿੱਟਾ ਲੈਣ ਗਿਆ, ਇਹ ਚਿੱਟਾ ਪੀਣ ਗਿਆ, ਵੀ ਐਂ ਗੱਲਾਂ ਕਰੀ ਜਾਂਦੇ।
ਬੇਬੇ ਬਾਪੂ ਦੁਨੀਆ ਤੋਂ ਚਲੇ ਗਏ ਤੇਰੇ ਨਸ਼ੇ ਦੇ ਕਰਕੇ, ਪਛਤਾਵਾ ਹੈਗਾ ਇਸ ਗੱਲ ਦਾ?
ਬਈ ਪਛਤਾਵਾ ਤਾਂ ਬਹੁਤ ਆ ਬਈ ਯਾਰ, ਕਿਉਂਕਿ ਬਈ ਮੈਂ ਚਿੱਟਾ ਪੀਂਦਾ ਸੀਗਾ ਨਾ, ਖਾਂਦਾ ਸੀਗਾ, ਉਸ ਚੱਕਰ ਦੇ ਵਿੱਚ ਮੇਰੇ ਬੇਬੇ ਬਾਪੂ ਚਲੇ ਗਏ ਹੈ ਨਾ, ਅਤੇ ਉਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਵੱਡਾ ਅਫਸੋਸ ਆ ਅਤੇ ਉਹ ਕਦੇ ਮੁੜ ਕੇ ਨਹੀਂ ਆ ਸਕਦੇ ਵੀ ਉਹ ਮੈਨੂੰ ਨਸ਼ਾ ਛੁਡਾਉਂਦੇ ਸੀਗੇ ਅਤੇ ਇਸ ਚੱਕਰ ਦੇ ਵਿੱਚ ਮੈਂ ਪੈਸੇ ਲੈਣ ਦੀ ਖਾਤਰ ਉਹਨਾਂ ਦੇ ਹੱਥ ਵੀ ਬਹੁਤ ਵਾਰੀ ਚੱਕਿਆ ਹੈ ਨਾ, ਅਤੇ ਇਹ ਚੀਜ਼ ਦਾ ਮੈਨੂੰ ਬਹੁਤ ਅਫਸੋਸ ਆ। ਅੱਜ ਜੇ ਮੈਂ ਨਸ਼ਾ ਛੱਡ ਵੀ ਦਿੱਤਾ, ਭਲਾ ਦੀ ਮੈਂ ਲੱਖ ਸਿਆਣੇ ਦਾ ਬਣ ਜਾਣਾ, ਪਰ ਨਾ ਹੀ ਤਾਂ ਮੇਰੇ ਮਾਂ ਪਿਓ ਵਾਪਸ ਮੁੜਨ ਬਈ ਅਤੇ ਨਾ ਹੀ ਜਿਹੜਾ ਮੇਰੇ ਧੱਬਾ ਲੱਗਿਆ ਇਹ ਲਵੇ, ਕਿਉਂਕਿ ਅੱਜ ਵੀ ਹਰੇਕ ਨੂੰ ਐਂ ਲੱਗਦਾ ਵੀ ਖਣੀ ਇਹ ਨਸ਼ਾ ਕਰਦਾ ਹੀ ਹੈ, ਜੇ ਕਿਤੇ ਜਾਂਦਾ ਤਾਂ ਨਸ਼ਾ ਕਰਨ ਹੀ ਜਾਂਦਾ। ਹਾਂ ਬਈ, ਐਂ ਆ ਬਈ।
ਵੇਖੇ ਵੀਰ ਨੇ ਗੱਲ ਕਹੀ ਕਿ ਅੱਜ ਮੈਂ ਬੇਸ਼ੱਕ ਸਿਆਉਣੇ ਦਾ ਬਣ ਜਾਂ, ਪਰ ਮੇਰੀਆਂ ਗਲਤੀਆਂ ਕਰਕੇ ਜਿਹੜਾ ਬੇਬੇ ਬਾਪੂ ਦੁਨੀਆ ਤੋਂ ਚਲਾ ਗਿਆ, ਕਿਉਂਕਿ ਉਹੀ ਰਿਸ਼ਤਾ ਹੈ ਇੱਕੋ ਇੱਕ ਮਾਂ ਪਿਓ ਦਾ। ਕਿੰਨਾ ਉਹਨਾਂ ਨੇ ਇਹਨੂੰ ਸਮਝਾਇਆ ਹੋਣਾ, ਕੋਸਿਆ ਹੋਣਾ, ਪਰ ਅਫਸੋਸ ਇਹ ਨਹੀਂ ਸਮਝ ਸਕਿਆ, ਟਾਈਮ ਹੋ ਗਿਆ ਉਸ ਚੀਜ਼ ਨੂੰ। ਕੀ ਕਹਿਣਾ ਚਾਹਣਾ ਬਾਈ ਜਿਹੜੇ ਨੌਜਵਾਨ ਸਾਡੀ ਪੀੜ੍ਹੀ, ਮੁੰਡੇ ਕੁੜੀਆਂ ਜਾਂ ਜਿਹੜੇ ਵੀ ਪਰਸਨ ਇਸ ਨਸ਼ੇ ਵਾਲੀ ਦਲਦਲ ਦੇ ਵਿੱਚ ਪਏ ਆ, ਉਹਨਾਂ ਦਾ ਮਾਂ ਪਿਓ ਰੋਕਦਾ, ਜਾਂ ਜਿਹੜੇ ਕੋਈ ਕਮੇਟੀਆਂ ਬਣੀਆਂ ਸਾਡੀਆਂ ਨਸ਼ਾ ਰੋਕਣ ਦੇ ਲਈ, ਨਸ਼ਾ ਵੇਚਣ ਵਾਲੇ ਕਈ ਵਾਰੀ ਖਾਣ ਵਾਲੇ ਵੀ ਉਹਨਾਂ ਦੀਆਂ ਲੱਤਾਂ ਬਾਹਾਂ ਭੰਨ ਦਿੰਦੇ ਆ, ਉਹਨਾਂ ਦਾ ਕਤਲ ਕਰ ਦਿੰਦੇ ਆ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲਿਆਂ ਨੂੰ ਕੀ ਕਹਿਣਾ ਚਾਹਣਾ?
ਬਈ ਜਿਹੜੇ ਨਸ਼ਾ ਕੋਈ ਵੀ ਕਰਦੇ ਆ ਨਾ, ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਬਈ ਇਹ ਛੱਡ ਦਿਓ, ਇਹ ਬਹੁਤ ਭੈੜਾ ਕਲੰਕ ਹੈ ਕਿਹੜਾ ਤੁਹਾਡੇ 'ਤੇ ਲੱਗ ਜੂ, ਸਾਰੀ ਉਮਰ ਇਹ ਤੁਹਾਡੇ ਤੋਂ ਲਹਿੰਦਾ ਨਹੀਂ ਗਾ। ਬਈ ਜੇ ਅੱਜ ਛੱਡ ਸਕਦੇ ਆ, ਤੁਹਾਡਾ ਕੋਈ ਇਲਾਜ ਕਰਾਉਂਦਾ ਜਾਂ ਤੁਹਾਡਾ ਕੋਈ ਛੁਡਵਾ ਰਿਹਾ, ਤਾਂ ਉਹਦੀ ਗੱਲ ਮੰਨ ਲਓ, ਉਹਦੇ 'ਤੇ ਗੁੱਸਾ ਨਾ ਕਰੋ, ਇਹ ਚੀਜ਼ ਨੂੰ ਛੱਡ ਦਿਓ, ਠੀਕ ਆ। ਅਤੇ ਜਿਹੜੇ ਬਈ ਮਤਲਬ ਨਸ਼ਾ ਵੇਚਦੇ ਆ, ਉਹਨਾਂ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੋਰ ਕੰਮ ਕਰਕੇ ਤੁਸੀਂ ਪੈਸਾ ਕਮਾ ਲਓ, ਕਿਸੇ ਦਾ ਨਾ ਪੁੱਤ ਪੱਟ ਕੇ ਜਾਂ ਪਰਿਵਾਰ ਪੱਟ ਕੇ ਵੀ ਤੁਸੀਂ ਇਹ ਪੈਸਾ ਕਮਾਓਗੇ ਤਾਂ ਇਹ ਤੁਹਾਡੇ ਕਿਸੇ ਕੰਮ ਨਹੀਂ ਲੱਗਣਾ ਬਈ।
ਬਿਲਕੁਲ, ਆਪਾਂ ਅੱਜ ਇਸ ਬਾਈ ਦੇ ਨਾਲ ਗੱਲਬਾਤ ਕੀਤੀ ਆ, ਠੀਕ ਆ, ਕਿਉਂਕਿ ਨਸ਼ੇ ਦੀ ਦਲਦਲ ਦੇ ਵਿੱਚੋਂ ਜਿਹੜੇ ਭੈਣ ਭਰਾ ਨਿਕਲੇ ਆ, ਉਹਨਾਂ ਦੇ ਨਾਲ ਮਿਲੋ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੋ, ਤੁਹਾਨੂੰ ਦੱਸਣਗੇ ਵੀ ਜਦੋਂ ਉਹ ਦਲਦਲ ਦੀ ਜ਼ਿੰਦਗੀ ਦੇ ਵਿੱਚ ਸੀ ਹਾਲਾਤ ਕੀ ਸੀ ਤੇ ਅੱਜ ਉਹ ਮੋਟੀਵੇਟ ਕਰਦੇ ਆ। ਅਸੀਂ malukatv ਨੇ ਆਪਣੀ ਟੀਮ ਦੇ ਨਾਲ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਨਸ਼ਾ ਛੱਡ ਦਿਓ, ਠੀਕ ਆ। ਜਿਹੜੇ ਵੀਰ ਨਸ਼ਾ ਕਰਦੇ ਆ ਜਾਂ ਜਿਹੜੇ ਵੇਚਦੇ ਆ, ਉਹ ਲੱਤਾਂ ਬਾਹਾਂ ਤੋੜਦੇ ਆ, ਕਮੇਟੀਆਂ ਨੂੰ ਧਮਕੀਆਂ ਦਿੰਦੇ ਆ ਜਾਂ ਪਿੰਡ ਦੇ ਲੋਕਾਂ ਨੂੰ ਧਮਕੀਆਂ ਦਿੰਦੇ ਆ, ਉਹਨਾਂ ਨੂੰ ਇੱਕੋ ਗੱਲ ਕਹਿ ਦਿੰਨਾ ਕਿ ਤੁਹਾਡੀ ਇਹ ਕੀਤੀ ਹੋਈ ਹਰਾਮ ਦੀ ਕਮਾਈ ਇਹ ਤੁਹਾਡੇ ਕਿਸੇ ਵੀ ਕੰਮ ਨਹੀਂ ਆਉਣੀਗੀ। ਜਿਹੜੇ ਨਸ਼ਾ ਵੇਚਦੇ ਆ, ਤੁਹਾਡੀ ਇਹ ਕੀਤੀ ਕਮਾਈ ਨਸ਼ੇ ਦੇ ਧੀਆਂ ਪੁੱਤ ਲੋਕਾਂ ਦੇ ਪੱਟ ਕੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਤੇ ਲਾ ਕੇ ਤੁਸੀਂ ਨਸ਼ਾ ਵੇਚ ਕੇ ਪੈਸੇ ਕਮਾਉਣੇ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ। ਇੱਕ ਗੱਲ ਯਾਦ ਰੱਖਿਓ, ਕਦੇ ਪਿੱਛੇ ਵੱਲ ਝਾਤੀ ਮਾਰ ਲਿਓ, ਔਰੰਗਜ਼ੇਬ ਹੋ ਗਿਆ, ਜਹਾਂਗੀਰ ਹੋ ਗਿਆ ਜਾਂ ਵੱਡੇ ਵੱਡੇ ਹੋਰ ਸਿਕੰਦਰ ਵਰਗੇ ਬਾਦਸ਼ਾਹ ਹੋ ਗਏ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਨਹੀਂ। ਜੇ ਚੰਗਾ ਕਰੋਗੇ ਤਾਂ ਲੋਕ ਤੁਹਾਡੀਆਂ ਉਦਾਹਰਨਾਂ ਚੰਗੇ ਕੰਮਾਂ ਲਈ ਦੇਣਗੇ, ਜੇ ਮਾੜਾ ਕਰੋਗੇ ਤਾਂ ਤੁਹਾਨੂੰ ਕਿਸੇ ਨੇ ਯਾਦ ਨਹੀਂ ਕਰਨਾ। ਵੀਡੀਓ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।